ਦੱਸ ਕੀ ਕਰਾਂ, ਤੇਰੇ ਤੇ ਮਰਾਂ, ਕਹਿਣ ਤੋਂ ਡਰਾਂ, ਕਹਿ ਲੈਣ ਦੇ। ਤੂੰ ਮੇਰੇ ਜਜ਼ਬਾਤ ਛੇੜੇ, ਇੱਕੋ ਗੱਲ ਕਹਿੰਦੇ ਜਿਹੜੇ, ਬਸ ਤੇਰੇ ਨੇੜੇ ਤੇੜੇ ਰਹਿ ਲੈਣ ਦੇ। ਆ ਦੁਨੀਆ ਪਈ ਖਸਮਾਂ ਨੂੰ ਖਾਵੇ, ਹਾਂ, ਆ ਦੁਨੀਆ ਪਈ ਖਸਮਾਂ ਨੂੰ ਖਾਵੇ ਤੇ ਮਸਤ ਮੈਂ ਫਿਰਦੀ।
ਤੁਹਾਡੀ ਫੈਮਿਲੀ ਦਾ ਤੁਹਾਡੇ ਨਾਲ ਸਪੋਰਟ ਕਿੰਨਾ ਕੁ?
ਤੇ ਮੇਰੇ ਫਾਦਰ ਸਾਹਿਬ ਜੋ ਚਾਹੁੰਦੇ ਆ ਕਿ ਮੈਂ ਇੱਕ ਅੱਛਾ ਬਿਜ਼ਨਸਮੈਨ ਬਣਾਂ, ਅੱਛੀ ਲਾਈਨ 'ਚ ਜਾਵਾਂ। ਉਹ ਨਹੀਂ ਚਾਹੁੰਦੇ ਕਿ ਮੈਂ ਮਿਊਜ਼ਿਕ ਲਾਈਨ 'ਚ ਜਾਵਾਂ।
ਤੇ ਕਿਹੜੇ-ਕਿਹੜੇ ਸਿੰਗਰ ਹੈ ਜਿਨ੍ਹਾਂ ਤੁਸੀਂ ਮਿਮਿਕਰੀ ਕਰ ਲੈਂਦੇ?
ਮੈਂ ਜੀ ਪ੍ਰਭਗਿੱਲ, kanwar grewal. ਮੈਂ ਟੀਵੀ ਦੇਖ ਰਿਹਾ ਸੀਗਾ ਤੇ ਉਹਨਾਂ ਨੇ, ਮੇਰੇ ਫਾਦਰ ਸਾਹਿਬ ਪਿੱਛੋਂ ਆਏ ਤੇ ਉਹਨਾਂ ਨੇ ਜੁੱਤੀਆਂ ਫੇਰੀਆਂ ਮੇਰੇ ਤੇ ਉਹ ਮੈਨੂੰ ਕਹਿੰਦੇ ਬਈ ਇਸ ਲਾਈਨ ਤੇ ਕਿਉਂ ਜਾਣਾ ਚਾਹੁੰਦਾ ਹੈ ਤੂੰ, ਆਪਣੀ ਜ਼ਿੰਦਗੀ ਕਿਉਂ ਖਰਾਬ ਕਰਨਾ ਚਾਹੁੰਦਾ ਹੈ?
ਜੀ। ਤੇ ਆ ਮਿਊਜ਼ਿਕ ਇੰਡਸਟਰੀ ਦੇ ਵਿੱਚ ਅੱਗੇ ਜਾਣ ਦੇ ਲਈ ਤੁਹਾਡੀਆਂ ਕੀ ਕੀ ਪਲੈਨਿੰਗਸ ਨੇ, ਕੀ ਕੀ ਸੋਚਿਆ ਹੋਇਆ ਵੀ ਕਿਸ ਤਰ੍ਹਾਂ ਤੁਸੀਂ ਅੱਗੇ ਜਾਓ?
ਮੈਂ ਆਪਣਾ ਬਿਜ਼ਨਸ ਵੀ ਗਰੋਥ ਕਰਨਾ ਚਾਹੁੰਦਾ ਤੇ ਮਿਊਜ਼ਿਕ ਲਾਈਨ ਵੀ ਗਰੋਥ ਕਰਨਾ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਮੇਰੇ ਫਾਦਰ ਸਾਹਿਬ ਵੀ ਮੇਰੇ ਤੋਂ ਨਾਰਾਜ਼ ਹੋਣ।
ਸਤਿ ਸ਼੍ਰੀ ਅਕਾਲ, ਮੈਂ ਸੁਖਵੀਰ ਕੌਰ ਤੇ ਤੁਸੀਂ ਦੇਖ ਰਹੇ ਹੋ Aone Punjabi TV। ਜੇਕਰ ਗੱਲ ਕਰੀਏ ਪੰਜਾਬੀ ਗਾਇਕੀ ਦੀ, ਪੰਜਾਬੀ ਗਾਇਕੀ ਨੇ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਨਾਮ ਵੀ ਰੌਸ਼ਨ ਕੀਤਾ ਹੈ। ਸਾਡੇ ਬਹੁਤ ਸਾਰੇ ਅਜਿਹੇ ਸਿੰਗਰ ਨੇ ਜਿਹੜੇ ਹਾਲੀਵੁੱਡ, ਬਾਲੀਵੁੱਡ ਤੱਕ ਗਾ ਚੁੱਕੇ ਨੇ। ਜੇ ਅਸੀਂ ਗੱਲ ਕਰੀਏ ਉੱਭਰਦੀ ਗਾਇਕੀ ਦੀ, ਤਾਂ ਉੱਭਰਦੀ ਗਾਇਕੀ ਦੇ ਵਿੱਚ ਅੱਜ ਸਾਡੇ ਸਟੂਡੀਓ ਦੇ ਵਿਹੜੇ ਵਿੱਚ ਪਹੁੰਚੇ ਨੇ ਗੌਤਮ ਭੱਟ ਜੀ, ਜਿਨ੍ਹਾਂ ਦਾ ਆਓ ਅਸੀਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੌਤਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ Aone Punjabi TV ਦਾ ਦਿਲੋਂ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮਾਣ ਬਖਸ਼ਿਆ ਤੇ ਮੈਨੂੰ ਮੌਕਾ ਦਿੱਤਾ।
ਜੀ ਗੌਤਮ ਜੀ, ਮੈਨੂੰ ਇੱਕ ਗੱਲ ਜ਼ਰੂਰ ਦੱਸੋ, ਪੰਜਾਬੀ ਗਾਇਕੀ ਦੇ ਵਿੱਚ ਆਉਣ ਦਾ ਸਬੱਬ ਕਿਵੇਂ ਬਣਿਆ?
ਦੇਖੋ ਜੀ, ਇਹ ਮੈਨੂੰ ਗੋਡ ਗਿਫਟਡ ਮਿਲਿਆ ਤੇ ਮੈਂ ਟੀਵੀ ਤੇ ਫੋਨਾਂ ਨੂੰ ਦੇਖ ਕੇ ਗਾਉਂਦਾ ਰਿਹਾ, ਜਿਸ ਕਰਕੇ ਮੈਂ ਆਪਣੇ ਆਪ ਸਿੱਖਿਆ ਇਹ ਤੇ ਮੈਨੂੰ ਇਹ ਗੋਡ ਗਿਫਟਡ ਆਵਾਜ਼ ਹੈ ਮੇਰੀ।
ਜੀ, ਬਹੁਤ ਹੀ ਖੂਬ ਤੇ ਬਾ ਕਮਾਲ ਇਹਨਾਂ ਦੀ ਆਵਾਜ਼ ਹੈ ਤੇ ਜਦੋਂ ਅਸੀਂ ਸੁਣਦੇ ਹਾਂ ਤੇ ਇੱਕ ਰੂਹ ਨੂੰ ਤੇ ਕੰਨਾਂ ਨੂੰ ਸਕੂਨ ਵੀ ਮਿਲਦਾ ਹੈ। ਤੇ ਜੇਕਰ ਗੱਲ ਕਰਦੇ ਹਾਂ ਫੈਮਿਲੀ ਦੀ ਸਪੋਰਟ ਦੀ, ਅਕਸਰ ਮਾਂ-ਬਾਪ ਬੱਚਿਆਂ ਨੂੰ ਕਿਸੇ ਨਾ ਕਿਸੇ ਚੀਜ਼ ਤੋਂ ਰੋਕਦੇ ਨੇ ਜਾਂ ਫਿਰ ਸਪੋਰਟ ਕਰਦੇ ਨੇ। ਤੁਹਾਡੀ ਫੈਮਿਲੀ ਦਾ ਤੁਹਾਡੇ ਨਾਲ ਸਪੋਰਟ ਕਿੰਨਾ ਕੁ?
ਦੇਖੋ ਜੀ, ਮੇਰੀ ਫੈਮਿਲੀ ਸਪੋਰਟ ਨਹੀਂ ਕਰਦੀ ਆ ਤੇ ਮੇਰੇ ਫਾਦਰ ਸਾਹਿਬ ਜੋ ਚਾਹੁੰਦੇ ਆ ਕਿ ਮੈਂ ਇੱਕ ਅੱਛਾ ਬਿਜ਼ਨਸਮੈਨ ਬਣਾਂ, ਅੱਛੀ ਲਾਈਨ 'ਚ ਜਾਵਾਂ। ਉਹ ਨਹੀਂ ਚਾਹੁੰਦੇ ਕਿ ਮੈਂ ਮਿਊਜ਼ਿਕ ਲਾਈਨ 'ਚ ਜਾਵਾਂ, ਠੀਕ ਹੈ, ਤੇ ਉਹ ਮੈਨੂੰ ਰੋਕਦੇ ਰਹਿੰਦੇ ਨੇ। ਉਹ ਕਹਿੰਦੇ ਆ ਤੂੰ ਵੀ ਇਸ ਲਾਈਨ 'ਚ ਕਿਉਂ ਜਾਂਦਾ ਹੈ, ਵੀ ਇਸ ਲਾਈਨ 'ਚ ਕੁਝ ਨਹੀਂ ਰੱਖਿਆ, ਇਸ ਤੇ ਤੇਰਾ ਕਰੀਅਰ ਨਹੀਂ ਹੈ। ਤੇ ਉਹ ਮੈਨੂੰ ਬਿਜ਼ਨਸ ਲਾਈਨ 'ਚ ਗਰੋਥ ਕਰਨਾ ਚਾਹੁੰਦੇ ਆ।
ਜੀ, ਬਹੁਤ ਅੱਛੇ। ਜੇਕਰ ਗੱਲ ਕਰੀਏ ਅਸੀਂ ਵੀ ਜਿਵੇਂ ਕਿ ਤੁਸੀਂ ਕਿਹਾ ਵੀ ਮੈਂ ਕਾਫੀ ਸਾਰੇ ਸਿੰਗਰਾਂ ਦੀ ਮਿਮਿਕਰੀ ਵੀ ਕਰ ਲੈਂਦਾ, ਤੇ ਕਿਹੜੇ-ਕਿਹੜੇ ਸਿੰਗਰ ਹੈ ਜਿਨ੍ਹਾਂ ਤੁਸੀਂ ਮਿਮਿਕਰੀ ਕਰ ਲੈਂਦੇ ਹੋ?
ਮੈਂ ਜੀ ਪ੍ਰਭਗਿੱਲ, kanwar grewal, ਮਨਜੀਤ ਸਹੋਤਾ ਤੇ ਕਾਕਾ।
ਜੀ, ਕਾਕੇ ਦੀਆਂ ਦੋ ਲਾਈਨਾਂ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝੀਆਂ ਕਰੋ, ਕੋਈ ਗੁਣਗੁਣਾਓ।
ਯੈਸ, ਆਫ ਕੋਰਸ।
ਜੀ।
ਦੱਸ ਕੀ ਕਰਾਂ ਤੇਰੇ ਤੇ ਮਰਾਂ, ਕਹਿਣ ਤੋਂ ਡਰਾਂ ਕਹਿ ਲੈਣ ਦੇ, ਤੂੰ ਮੇਰੇ ਜਜ਼ਬਾਤ ਛੇੜੇ, ਇੱਕੋ ਗੱਲ ਕਹਿੰਦੇ ਜਿਹੜੇ ਬਸ ਤੇਰੇ ਨੇੜੇ ਤੇੜੇ ਰਹਿ ਲੈਣ ਦੇ। ਪੈਰ ਲੱਤਾਂ ਪੱਟ ਲੱਕ ਹਿੱਕ ਧੌਣ ਵੀਣੀਆਂ, ਤੇਰੀਆਂ ਅਦਾਵਾਂ ਸਾਰੀਆਂ ਨੇ ਖੂਨ ਪੀਣੀਆਂ, ਰਾਹਾਂ ਵਿੱਚ ਸਾਹਾਂ ਵਿੱਚ ਤੇਰੀਆਂ ਨਿਗਾਹਾਂ ਵਿੱਚ, ਇਸ਼ਕ ਤੋਂ ਹੀਣੀਆਂ ਨੇ ਜ਼ਿੰਦਗੀਆਂ ਜੀਣੀਆਂ। ਗੱਲਾਂ ਠੋਡੀ ਬੁੱਲ ਨੱਕ ਜ਼ੁਲਫਾਂ ਮੱਥਾ ਤੇ ਅੱਖ, ਆਸ਼ਕ ਦਾ ਦਿਲ ਧੱਕ ਧੱਕ ਕਰਦਾ, ਸੂਰਤ ਬਖੂਬ ਖੂਬਸੂਰਤ ਤੇਰੀ, ਰਹਿਮ ਕਰ ਚਿਹਰੇ ਤੋਂ ਚੱਕ ਭਰਦਾ। ਦੱਸ ਕੀ ਕਰਾਂ ਤੇਰੇ ਤੇ ਮਰਾਂ, ਕਹਿਣ ਤੋਂ ਡਰਾਂ ਕਹਿ ਲੈਣ ਦੇ, ਤੂੰ ਮੇਰੇ ਜਜ਼ਬਾਤ ਛੇੜੇ, ਇੱਕੋ ਗੱਲ ਕਹਿੰਦੇ ਜਿਹੜੇ ਬਸ ਤੇਰੇ ਨੇੜੇ ਤੇੜੇ ਰਹਿ ਲੈਣ ਦੇ। Thank you.
Wow, ਬਹੁਤ ਹੀ ਬਾਕਮਾਲ ਤੇ ਸੋਹਣੀ ਆਵਾਜ਼ ਹੈ ਵਾਕਈ। ਤੁਸੀਂ ਕਾਪੀ ਕਰ ਲੈਂਦੇ ਹੋ ਉਹਨਾਂ ਸਿੰਗਰਾਂ ਨੂੰ ਜਿਨ੍ਹਾਂ ਨੂੰ ਕਿ ਅਸੀਂ ਇੰਨੇ ਇੰਨੇ ਪੈਸੇ ਲਾ ਕੇ ਜ਼ਰੂਰ ਸੁਣਦੇ ਹਾਂ ਨਾ। ਤੇ ਜੇਕਰ ਗੱਲ ਕੀਤੀ ਤੁਸੀਂ ਵੀ ਮੇਰੀ ਫੈਮਿਲੀ ਮੈਨੂੰ ਸਪੋਰਟ ਨਹੀਂ ਕਰਦੀ, ਵੀ ਅਕਸਰ ਹੀ ਮੇਰੀ ਫੈਮਿਲੀ ਮੈਨੂੰ ਮਿਊਜ਼ਿਕ ਦੇ ਇੰਡਸਟਰੀ ਦੇ ਵਿੱਚ ਆਉਣ ਤੋਂ ਰੋਕਦੀ ਹੈ, ਜਾਂ ਮਾਂ ਰੋਕਦੀ ਹੈ ਜਾਂ ਬਾਪ ਰੋਕਦਾ, ਕੋਈ ਅਜਿਹਾ ਕਿੱਸਾ ਸਾਡੇ ਨਾਲ ਜ਼ਰੂਰ ਸਾਂਝਾ ਕਰੋ ਬਚਪਨ ਦਾ ਜਾਂ ਫਿਰ ਜਵਾਨੀ ਦਾ, ਕਿ ਤੁਹਾਡੇ ਮਾਪੇ ਨੇ ਤੁਹਾਨੂੰ ਸਿੰਗਿੰਗ ਲਾਈਨ ਤੋਂ ਜਦੋਂ ਰੋਕਿਆ ਹੋਵੇ।
ਓਕੇ, ਤੇ ਮੈਂ ਨਾ ਜਦੋਂ ਛੋਟੇ ਹੁੰਦੇ ਬਚਪਨ 'ਚ ਮੈਂ ਟੀਵੀ ਦੇਖ ਰਿਹਾ ਸੀਗਾ ਤੇ ਉਹਨਾਂ ਨੇ, ਮੇਰੇ ਫਾਦਰ ਸਾਹਿਬ ਪਿੱਛੋਂ ਆਏ ਤੇ ਉਹਨਾਂ ਨੇ ਜੁੱਤੀਆਂ ਫੇਰੀਆਂ ਮੇਰੇ ਤੇ ਉਹ ਮੈਨੂੰ ਕਹਿੰਦੇ ਬਈ ਇਸ ਲਾਈਨ ਤੇ ਕਿਉਂ ਜਾਣਾ ਚਾਹੁੰਦਾ ਤੂੰ, ਆਪਣੀ ਜ਼ਿੰਦਗੀ ਕਿਉਂ ਖਰਾਬ ਕਰਨਾ ਚਾਹੁੰਦਾ, ਤੂੰ ਬਿਜ਼ਨਸ ਲਾਈਨ 'ਚ ਗਰੋਥ ਕਰ, ਇਸ ਲਾਈਨ 'ਚ ਕੁਝ ਨਹੀਂ ਰੱਖਿਆ ਤੇ ਬਿਜ਼ਨਸ ਲਾਈਨ 'ਚ ਗਰੋਥ ਕਰੇਗਾ ਤਾਂ ਤੂੰ ਅੱਗੇ ਜਾਵੇਂਗਾ।
ਜੀ। ਜੀ। <laughs> ਹਾਂ। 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 ਜੀ। ਮਤਲਬ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਸਾਡੇ ਅੰਦਰ ਦਾ ਹੁਨਰ ਹੈ, ਮਾਂ-ਬਾਪ ਤੋਂ ਜੁੱਤੀਆਂ ਖਾਣ ਤੋਂ ਬਾਅਦ ਵੀ ਜਿਹੜਾ ਸਿੰਗਿੰਗ ਦਾ ਸਫ਼ਰ ਹੈ ਤੁਸੀਂ ਆਪਣਾ ਬੰਦ ਨਹੀਂ ਕੀਤਾ, ਬਰਕਰਾਰ ਰੱਖਿਆ।
ਯੈਸ, ਹਾਂਜੀ
ਤੇ ਜੇਕਰ ਗੱਲ ਕਰਦੇ ਹਾਂ ਕਿ ਅਸੀਂ ਸਾਡੀ ਮਿਊਜ਼ਿਕ ਇੰਡਸਟਰੀ ਹੈ ਜਿਹੜੀ ਕਿ ਉਹਦਾ ਰਾਸਤਾ ਸਫ਼ਰ ਤੈਅ ਕਰਨ ਦੇ ਲਈ ਬੜੀਆਂ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਤੇ ਵੱਡੀ ਮੁਸ਼ਕਲ ਹੈ ਕਿ ਪਰਿਵਾਰ ਦੀ ਜਦੋਂ ਸਪੋਰਟ ਨਾ ਹੋਵੇ, ਹਨਾ, ਤੇ ਸਾਨੂੰ ਬਿਜ਼ਨਸ ਦੇ ਨਾਲ ਨਾਲ ਆਪਣਾ ਜਿਹੜਾ ਮਿਊਜ਼ਿਕ ਦਾ ਕਰੀਅਰ ਹੈ ਉਹਨੂੰ ਵੀ ਬੈਲੈਂਸ ਬਣਾ ਕੇ ਚੱਲਣਾ ਪੈਂਦਾ।
ਹਾਂਜੀ।
ਤੇ ਜੇਕਰ ਗੱਲ ਕਰਦੇ ਹਾਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਅੱਗੇ ਜਾਣ ਦੇ ਲਈ ਤੁਹਾਡੀਆਂ ਕੀ ਕੀ ਪਲੈਨਿੰਗਸ ਨੇ, ਕੀ ਕੀ ਸੋਚਿਆ ਹੋਇਆ ਵੀ ਕਿਸ ਤਰ੍ਹਾਂ ਤੁਸੀਂ ਅੱਗੇ ਜਾਓਗੇ?
ਦੇਖੋ ਜੀ, ਮੈਂ ਆਪਣਾ ਬਿਜ਼ਨਸ ਵੀ ਗਰੋਥ ਕਰਨਾ ਚਾਹੁੰਦਾ ਤੇ ਮਿਊਜ਼ਿਕ ਲਾਈਨ ਵੀ ਗਰੋਥ ਕਰਨਾ ਚਾਹੁੰਦਾ।
ਜੀ।
ਮੈਂ ਨਹੀਂ ਚਾਹੁੰਦਾ ਕਿ ਮੇਰੇ ਫਾਦਰ ਸਾਹਿਬ ਵੀ ਮੇਰੇ ਤੋਂ ਨਾਰਾਜ਼ ਹੋਣ ਜਾਂ ਉਹ ਮੇਰੇ ਸਿੰਗਿੰਗ ਦੇ ਕਰਕੇ ਮੇਰੇ ਤੋਂ ਸ਼ਰਮਿੰਦਗੀ ਹੋਵੇ ਉਹਨਾਂ ਨੂੰ। ਮੈਂ ਉਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਨਹੀਂ ਕਰਾਉਣਾ ਚਾਹੁੰਦਾ ਤੇ ਮੈਂ ਉਹਨਾਂ ਦੇ ਅੱਗੇ ਇੱਕ ਅੱਛਾ ਇਨਸਾਨ ਬਣ ਕੇ, ਅੱਛਾ ਬਣ ਕੇ ਦਿਖਾਉਣਾ ਚਾਹੁੰਦਾ ਤੇ ਉਹਨਾਂ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ।
ਜੀ। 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 ਗੌਤਮ ਜੀ, ਤੁਸੀਂ ਸਾਨੂੰ ਜਿਵੇਂ ਦੱਸਿਆ ਕਿ ਮੈਂ kanwar grewal ਦੀ ਵੀ ਮਿਮਿਕਰੀ ਕਰ ਲੈਣਾ, ਤੇ ਇੱਕ ਸਾਨੂੰ ਉਹਨਾਂ ਦਾ ਵੀ ਜ਼ਰੂਰ ਜਿਹੜਾ Song ਹੈ ਉਹ ਗੁੰਗੁਣਾ ਕੇ ਸੁਣਾਓ।
ਯੈਸ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਜੀ।
ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਦਰਬਾਰ ਸੱਜਣ ਦਾ।
ਵਾਹ, ਕੀ ਬਾਤ ਹੈ।
ਤੁਰ ਪਿਆ ਹੁਣ ਆਪ ਘਰ ਨੂੰ, ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਆ ਦੁਨੀਆ ਪਈ ਖਸਮਾਂ ਨੂੰ ਖਾਵੇ, ਹਾਂ, ਆ ਦੁਨੀਆ ਪਈ ਖਸਮਾਂ ਨੂੰ ਖਾਵੇ ਤੇ ਮਸਤ ਮੈਂ ਫਿਰਦੀ, ਮੇਰਾ ਤੁੜਕਾ ਯਾਰ ਵਜਾਵੇ, ਉਹ ਮਸਤ ਮੈਂ ਫਿਰਦੀ।
ਵਾਹ, ਕੀ ਬਾਤ ਹੈ, ਬਾਕਮਾਲ ਆਵਾਜ਼ ਹੈ ਜਿਹੜੀ ਤੁਸੀਂ kanwar grewal ਜੀ ਦੀ ਵੀ ਸੇਮ ਡਿਟੋ ਕਾਪੀ ਕਰ ਦਿੰਦੇ ਹੋ। ਤੇ ਜਦੋਂ ਅਸੀਂ ਅਕਸਰ ਹੀ ਮਹਿਫਲਾਂ ਦੇ ਵਿੱਚ ਬੈਠਦੇ ਹਾਂ, ਦੋਸਤਾਂ ਮਿੱਤਰਾਂ ਦੇ ਵਿੱਚ ਬੈਠਦੇ ਹਾਂ, ਕਦੇ ਅਜਿਹਾ ਹੋਇਆ ਵੀ ਤੁਹਾਨੂੰ ਕਿਹਾ ਹੋਵੇ ਵੀ ਯਾਰ ਆਹ ਗਾਣਾ ਗਾ ਕੇ ਸੁਣਾ ਦੇ?
ਹਾਂਜੀ, ਬਹੁਤ ਵਾਰ ਹੋਇਆ। ਮੇਰੇ ਦੋਸਤ ਵੀ ਮੈਨੂੰ ਕਹਿੰਦੇ ਸੀਗੇ ਵੀ kanwar grewal ਨੂੰ ਗਾ ਕੇ ਸੁਣਾ ਜਾਂ ਕਾਕੇ ਨੂੰ ਗਾ ਕੇ ਸੁਣਾ, ਤੇ ਮੈਂ ਸੁਣਾਉਂਦਾ ਵੀ ਸੀਗਾ। ਸਕੂਲ 'ਚ ਵੀ, ਕਾਲਜ 'ਚ ਵੀ ਪਾਰਟਿਸਿਪੇਟ ਕਰਦਾ ਰਿਹਾ ਮੈਂ ਛੋਟੇ ਛੋਟੇ ਫੰਕਸ਼ਨ, ਜਿਸ ਕਰਕੇ ਮੈਂ ਆਪਣੀ ਆਵਾਜ਼ ਬਣਾਈ, ਠੀਕ ਹੈ, ਤੇ ਮੈਨੂੰ ਗਾਉਣ ਦੇ ਮੌਕੇ ਮਿਲਦੇ ਰਹੇ ਤੇ ਫੈਮਿਲੀ ਦੀ ਸਪੋਰਟ ਕਰਕੇ ਮੈਂ ਮੌਕੇ ਥੋੜਾ ਖੋਂਦਾ ਰਿਹਾ ਤੇ ਉਹ ਨਹੀਂ ਚਾਹੁੰਦੇ ਸੀਗੇ ਕਿ ਮੈਂ ਮਿਊਜ਼ਿਕ ਲਾਈਨ ਤੇ ਜਾਵਾਂ, ਤੇ ਮੈਂ ਆਪਣੇ ਆਪ ਬਣਵਾਈ ਆਪਣੀ ਆਵਾਜ਼।
ਜੀ, ਜਿਵੇਂ ਤੁਸੀਂ ਦੱਸਿਆ ਕਿ ਮੈਂ ਪ੍ਰਭਗਿੱਲ ਦੀ ਵੀ ਆਵਾਜ਼ ਹੈ ਜਿਹੜੀ ਉਹਨੂੰ ਕਾਪੀ ਕਰ ਲੈਂਦਾ।
ਯੈਸ।
ਤੇ ਦੋ ਲਾਈਨਾਂ ਸਾਨੂੰ ਉਹਨਾਂ ਦੀਆਂ ਵੀ ਜ਼ਰੂਰ ਸਾਂਝੀਆਂ ਕਰਕੇ ਜਾਇਓ।
ਜ਼ਰੂਰ ਜੀ, ਜ਼ਰੂਰ।
ਜੀ।
ਇਹਨਾਂ ਦੂਰੀਆਂ ਨੇ, ਮਜਬੂਰੀਆਂ ਨੇ, ਹੋਇਆ ਦਿਲਬਰ ਮੇਰਾ, ਕਿਤੋਂ ਆ ਵੀ ਜਾਵੇ ਫੇਰ ਆਪਾ ਵੀ ਜਾਵੇ, ਨਹੀਂ ਉਹ ਲੱਗਦਾ ਦਿਲ ਮੇਰਾ। ਤੇਰੇ ਬਿਨਾਂ ਜੀਣ ਦੀ ਗੱਲ ਬੜੀ ਔਖੀ ਲੱਗਦੀ, ਖਾਰੇ ਹੰਝੂ ਪੀਣ ਦੀ ਗੱਲ ਬੜੀ ਔਖੀ ਲੱਗਦੀ। ਇਹ ਦੂਰੀਆਂ ਮਿਟਾ ਦੇ ਸੋਹਣਿਆ, ਵੇ ਆਜਾ ਛੇਤੀ ਆਵੇ ਸੋਹਣਿਆ, ਤੇਰੇ ਬਿਨਾਂ ਜੀਣ ਦੀ ਗੱਲ ਬੜੀ ਔਖੀ ਲੱਗਦੀ। Thank you.
ਬਹੁਤ ਸੋਹਣੀ ਆਵਾਜ਼ ਦੇ ਵਿੱਚ ਤੁਸੀਂ ਜਿਹੜਾ ਕਿ ਉਹਨਾਂ ਨੂੰ ਪ੍ਰਭਗਿੱਲ ਜੀ ਦਾ ਗਾਣਾ ਜਿਹੜਾ ਗੁੰਗੁਣਾਇਆ। ਤੇ ਜੇਕਰ ਗੱਲ ਕਰਦੇ ਹਾਂ ਅਸੀਂ ਦੋਸਤਾਂ ਮਿੱਤਰਾਂ ਦੀ, ਤਾਂ ਅਕਸਰ ਸਾਨੂੰ ਹੁੰਦਾ ਵੀ ਸਾਡੇ ਦੋਸਤ ਜਿਹੜੇ ਕਿ ਇੱਕ ਚੀਜ਼ ਨੂੰ ਬਹੁਤ ਪਸੰਦ ਕਰਦੇ ਹੁੰਦੇ ਆ, ਤੇ ਜਦੋਂ ਤੁਸੀਂ ਦੋਸਤਾਂ ਮਿੱਤਰਾਂ ਦੇ ਵਿੱਚ ਬੈਠਦੇ ਹੋ ਤੇ ਕਿਹੜੇ ਸਿੰਗਰ ਦਾ ਗਾਣਾ ਜਿਹੜਾ ਤੁਹਾਡੇ ਤੋਂ ਸਭ ਤੋਂ ਵੱਧ ਉਹ ਜ਼ਰੂਰ ਸੁਣਦੇ
ਹਾਂਜੀ, ਮਨਜੀਤ ਸੌਤੇ ਨੂੰ ਮੈਂ ਬਹੁਤ ਜ਼ਿਆਦਾ ਗਾਉਂਦਾ ਜਦੋਂ ਮੈਂ ਮਹਿਫਿਲ 'ਚ ਵੀ ਜਾਂ ਕਿਤੇ ਦੋਸਤਾਂ ਦੇ ਵਿੱਚ ਜਾਂਦਾ ਤੇ ਮਨਜੀਤ ਸੌਤੇ ਨੂੰ ਬਹੁਤ ਸੁਣਦੇ ਆ।
ਆ?
ਤੇ
ਉਹਨਾਂ ਦੀਆਂ ਦੋ ਲਾਈਨਾਂ ਫਿਰ ਸਾਡੇ ਨਾਲ ਵੀ ਜ਼ਰੂਰ ਸਾਂਝੀਆਂ ਕਰੋ।
ਓਕੇ। ਤੇਰੇ ਤੋਂ ਬਗੈਰ ਚੰਨਾ ਜੱਚਦੀ ਨਾ ਮੈਂ, ਤੇਰੇ ਕੋਲੋਂ ਦੂਰ ਹੋ ਕੇ ਕੱਖ ਵੀ ਨਾ ਮੈਂ, ਰੱਬ ਦਿੱਤਾ ਮੈਨੂੰ ਮੌਕਾ ਤੇਰੇ ਸੁਪਨੇ ਪੁਗਾਉਣ ਦਾ, ਧੰਨਵਾਦ ਤੇਰਾ ਮੇਰੀ ਜ਼ਿੰਦਗੀ 'ਚ ਆਉਣ ਦਾ। Thank you.
ਜੀ ਗੌਤਮ ਜੀ, ਬਹੁਤ ਹੀ ਬਾਕਮਾਲ, ਜਿਵੇਂ ਕਿ ਹਰ ਇੱਕ ਸਿੰਗਰ ਦੀ ਤੁਸੀਂ ਮਮਿਕਰੀ ਕੀਤੀ ਹੈ, ਬਹੁਤ ਹੀ ਸੋਹਣਾ ਤੁਸੀਂ ਬਾਖੂਬੀ ਇਸ ਗਾਣੇ ਨੂੰ ਵੀ ਨਿਭਾਇਆ। ਜਿੰਨਾ ਕੁ ਮੈਂ ਸੁਣਿਆ, ਮੈਨੂੰ ਬਹੁਤ ਅੱਛਾ ਲੱਗਿਆ। ਤੇ ਜੇਕਰ ਗੱਲ ਕਰਦੇ ਹਾਂ ਇਸ ਮਿਊਜ਼ਿਕ ਇੰਡਸਟਰੀ 'ਚ ਅੱਗੇ ਜਾਣ ਦੀ, ਤਾਂ ਤੁਹਾਨੂੰ ਕੀ ਪਲਾਨ ਨੇ? ਤੁਸੀਂ ਕਿਸ ਜ਼ਰੀਏ ਜਾਂ ਫਿਰ ਕੋਈ ਗੁਰੂ ਧਾਰਿਆ ਹੁਣ, ਤੇ ਤੁਸੀਂ ਅੱਗੇ ਪ੍ਰੈਕਟਿਸ ਕਿਵੇਂ ਕਰ ਰਹੇ ਹੋ?
ਦੇਖੋ ਜੀ, ਪ੍ਰੈਕਟਿਸ ਤਾਂ ਮੈਂ ਟੀਵੀਆਂ ਨੂੰ, ਫੋਨਾਂ ਨੂੰ ਔਰ ਮੋਬਾਈਲਾਂ ਨੂੰ ਦੇਖ ਕੇ ਕਰੀ ਹੈ, ਠੀਕ ਹੈ। ਉਹਨਾਂ ਨੂੰ ਦੇਖ ਕੇ ਗਾਉਂਦਾ ਰਿਹਾ। ਮੈਂ kanwar grewal ਜੀ ਨੂੰ ਜ਼ਿਆਦਾ ਸੁਣਦਾ ਤੇ ਉਹਨਾਂ ਦੀ ਆਵਾਜ਼ ਮੈਨੂੰ ਬਹੁਤ ਪਸੰਦ ਹੈ, ਉਹਨਾਂ ਤੋਂ ਸਟਾਰਟਿੰਗ ਕਰੀ ਮੈਂਨੇ। ਤੇ ਨਾ ਮੇਰਾ ਕੋਈ ਗੁਰੂ ਹੈ, ਠੀਕ ਹੈ, ਮੇਰੀ ਗੋਡ ਗਿਫਟਡ ਆਵਾਜ਼ ਹੈ ਇਹ। ਤੇ ਮੈਂ ਚਾਹੁੰਦਾ ਕਿ ਮੈਂ ਆਪਣੇ ਫਾਦਰ ਸਾਹਿਬ ਦਾ ਬਿਜ਼ਨਸ ਤੇ ਸਿੰਗਿੰਗ ਦੋਨੋਂ ਬੈਲੈਂਸ ਗਰੋਥ ਕਰਾਂ ਤੇ ਅੱਗੇ ਲਿਜਾਣ ਦੀ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ ਦੀ ਮੇਰੀ ਪੂਰੀ ਮਿਹਨਤ ਸਫਲ ਹੋਵੇ।
ਜੀ, ਸੋ ਦੋਸਤੋ, ਇਹ ਸੀ ਸਾਡੇ ਨਾਲ ਗੌਤਮ ਭੱਟ ਜੀ, ਜਿਨ੍ਹਾਂ ਨੇ ਕਿ ਇੱਕ ਨਹੀਂ, ਦੋ ਨਹੀਂ, ਪੰਜ ਤੋਂ ਛੇ ਸਿੰਗਰਾਂ ਦੀ ਆਵਾਜ਼ ਹੈ, ਜਿਨ੍ਹਾਂ ਨੂੰ ਕਿ ਗੋਡ ਗਿਫਟਡ ਕੁਦਰਤ ਵੱਲੋਂ ਬਖਸ਼ਿਆ ਗਿਆ ਹੁਨਰ ਹੈ, ਜਿਨ੍ਹਾਂ ਨੇ ਕਿ ਆਵਾਜ਼ ਕੱਢ ਕੇ, ਮਮਿਕਰੀ ਅਸੀਂ ਕਹਿ ਲੈਂਦੇ ਹਾਂ ਕਿ ਕਿਸੇ ਦਾ ਹਾਸੇ ਮਜ਼ਾਕ ਦਾ, ਅਸੀਂ ਕਿਸੇ ਦੇ ਪਾਤਰ, ਜਦੋਂ ਅਸੀਂ ਕਿਸੇ ਪਾਤਰ ਦੀ ਨਕਲ ਕਰਦੇ ਹਾਂ, ਉਹ ਹਾਸੇ ਮਜ਼ਾਕ ਦੀ ਮਮਿਕਰੀ ਹੋ ਜਾਂਦੀ ਹੈ। ਪਰ ਜਿਹੜਾ ਇਹਨਾਂ ਕੋਲੇ ਗੋਡ ਗਿਫਟਡ ਇੰਨਾ ਸੋਹਣਾ ਬਾਕਮਾਲ ਹੁਨਰ ਹੈ ਕਿ ਕਿਸੇ ਵੀ ਸਿੰਗਰ ਦੀ ਇਹ ਆਵਾਜ਼ ਬਾਖੂਬੀ ਉਸ ਤਰ੍ਹਾਂ ਨਿਭਾ ਲੈਂਦੇ ਨੇ। ਸੋ ਗੌਤਮ ਜੀ, ਸਾਡੇ ਸਟੂਡੀਓ ਦੇ ਵਿੱਚ ਆਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਜੀ।
ਬਹੁਤ ਬਹੁਤ ਸ਼ੁਕਰੀਆ।
ਜੀ।